ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਤੁਹਾਡੇ ਆਲੇ ਦੁਆਲੇ ਕਿੰਨੀਆਂ ਘਟਨਾਵਾਂ ਹੋ ਰਹੀਆਂ ਨੇ ਇਸ ਦੇ ਬਾਰੇ ਦੱਸਣ ਦੀ ਸ਼ਾਇਦ ਜ਼ਰੂਰਤ ਵੀ ਨਾ ਪਵੇ, ਕਿਉਂਕਿ ਇਹੀ ਕਾਰਨ ਹੈ ਕਿ ਸ਼ਾਇਦ ਤੁਹਾਡੇ ਵੀ ਵੱਡੇ ਸਿਆਣੇ ਤੁਹਾਨੂੰ ਰਾਤ ਨੂੰ ਘਰੋਂ ਨਿਕਲਣ ਤੋਂ ਰੋਕਦੇ ਹੋਣਗੇ। ਪਰ ਅਜਿਹੇ ਸਮੇਂ ਦੇ ਵਿੱਚ ਜੇਕਰ ਕੋਈ ਕੁੜੀ ਸੜਕਾਂ 'ਤੇ ਤੁਹਾਨੂੰ ਅਣਜਾਣ ਅਤੇ ਉਹ ਵੀ ਅੱਧੇ ਕੱਪੜਿਆਂ ਦੇ ਵਿੱਚ ਘੁੰਮਦੀ ਹੋਈ ਦਿਖਾਈ ਦੇਵੇ ਤਾਂ ਤੁਹਾਡਾ ਪਹਿਲਾ ਐਕਸ਼ਨ ਇਹੀ ਹੋਵੇਗਾ ਕਿ ਕਿਸੇ ਸੰਸਥਾ ਦੇ ਨਾਲ ਉਸ ਨੂੰ ਸੰਪਰਕ ਕਰਕੇ ਰੈਸਕਿਊ ਕੀਤਾ ਜਾਵੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਆਪਣੇ ਵੀ ਆਪਣਿਆਂ ਤੋਂ ਮੁੱਖ ਮੁੜ ਜਾਂਦੇ ਨੇ, ਪੈਸੇ ਅਤੇ ਜ਼ਮੀਨਾਂ ਦੇ ਲਾਲਚ ਪਿੱਛੇ ਉਹਨਾਂ ਦੇ ਨਾਲ ਧੋਖੇ ਕਰਦੇ ਨੇ, ਤਾਂ ਇਹ ਜੋ ਸਮਾਜ ਸੇਵੀ ਸੰਸਥਾਵਾਂ ਹਨ, ਇਹੀ ਕਹਿ ਸਕਦੇ ਹਾਂ ਕਲਯੁੱਗ ਦੇ ਵਿੱਚ ਇੱਕ ਰੱਬ ਰੂਪੀ ਬੰਦੇ ਹਨ, ਰੱਬ ਦੇ ਫਰਿਸ਼ਤੇ ਹਨ, ਜੋ ਕਿ ਆਪਣੇ ਸਵਾਰਥ ਤੋਂ ਉੱਪਰ ਉੱਠ ਕੇ ਦੂਜਿਆਂ ਦੀ ਮਦਦ ਕਰਦੇ ਨੇ। ਅਤੇ ਅਜਿਹੀ ਇੱਕ ਕੁੜੀ ਉਸ ਸਮੇਂ ਰਣਜੀਤ ਰੈਵਨਿਊ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਦੇਖਣ ਨੂੰ ਮਿਲੀ, ਜੋ ਕਿ ਬਹੁਤ ਘੱਟ ਕੱਪੜਿਆਂ ਦੇ ਵਿੱਚ ਸੜਕਾਂ 'ਤੇ ਘੁੰਮ ਰਹੀ ਸੀ, ਜਿਸ ਨੂੰ ਕਿ ਰੈਸਕਿਊ ਕਰਨ ਦੇ ਵਿੱਚ ਬਾਬਾ ਰਤਨਦੇਵ ਸੇਵਾ ਸੁਸਾਇਟੀ ਪਿੰਡ ਮਰਹਾਣਾ ਵੱਲੋਂ, ਵੀਰ ਜੱਗੀ ਵੱਲੋਂ ਕੋਸ਼ਿਸ਼ ਕੀਤੀ ਗਈ, ਮਦਦ ਕੀਤੀ ਗਈ ਅਤੇ ਉੱਥੇ ਇਸ ਕੁੜੀ ਨੂੰ ਰੈਸਕਿਊ ਕਰਕੇ ਇਸ ਦੇ ਪਰਿਵਾਰ ਦੇ ਹਵਾਲੇ ਵੀ ਕੀਤਾ ਗਿਆ। ਅਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਕੁੜੀ ਪੁਲਿਸ ਦੇ ਵਿੱਚ ਵੀ ਨੌਕਰੀ ਕਰਦੀ ਰਹੀ ਹੈ, ਕਾਂਸਟੇਬਲ ਰਹੀ ਹੈ, ਉਸ ਤੋਂ ਬਾਅਦ ਟੀਚਰ ਵੀ ਰਹੀ ਹੈ। ਪਰ ਕੁਝ ਅਜਿਹੀਆਂ ਘਟਨਾਵਾਂ ਹੋਈਆਂ ਜਿਸ ਦੇ ਕਰਕੇ ਇਸ ਦੀ ਦਿਮਾਗੀ ਹਾਲਤ ਠੀਕ ਨਹੀਂ ਰਹੀ ਅਤੇ ਇਸ ਤਰ੍ਹਾਂ ਇਹ ਸੜਕਾਂ 'ਤੇ ਘੁੰਮ ਰਹੀ ਸੀ, ਜਦਕਿ ਇਸ ਦਾ ਕਹਿਣਾ ਸੀ ਕਿ ਉਹ ਸ੍ਰੀ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਨ ਦੇ ਲਈ ਆਈ ਸੀ। ਪਰ ਫਿਰ ਅਜਿਹਾ ਕੀ ਹੋਇਆ ਕਿ ਉਹ ਸੜਕਾਂ 'ਤੇ ਰਣਜੀਤ ਐਵਨਿਊ, ਜੋ ਕਿ ਸ੍ਰੀ ਦਰਬਾਰ ਸਾਹਿਬ ਤੋਂ ਕਾਫੀ ਦੂਰ ਸਥਿਤ ਹੈ, ਉੱਥੇ ਇਸ ਹਾਲਤ ਦੇ ਵਿੱਚ ਮਿਲੀ ਹੈ। ਸੋ ਇਹ ਪੂਰੀ ਘਟਨਾ ਦੇ ਬਾਰੇ ਤੁਹਾਨੂੰ ਜਾਣਕਾਰੀ ਮਿਲੇਗੀ ਇਸ ਵੀਡੀਓ ਦੇ ਵਿੱਚ ਅੱਗੇ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਤੁਹਾਨੂੰ ਇਸ ਪੂਰੀ ਵੀਡੀਓ ਵੱਲ ਲੈ ਚੱਲਦੇ ਹਾਂ ਤੇ ਇਸ ਭੈਣ ਦੇ ਜੋ ਮੌਜੂਦਾ ਹਾਲਾਤ ਨੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਅਜਿਹੀਆਂ ਸੰਸਥਾਵਾਂ ਬਾਰੇ ਦੋ ਸ਼ਬਦ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਣੇ ਤੇ ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਨਾ ਭੁੱਲਣਾ। ਹੁਣ ਦੇਖੋ ਇਹ ਪੂਰੀ ਵੀਡੀਓ।
ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜੀ ਆ ਤੁਸੀਂ ਭੈਣ ਨੂੰ ਸੜਕ ਤੇ ਤੁਰੀ ਜਾਂਦੀ ਦੇਖ ਰਹੇ ਜੇ, ਇਹਦਾ ਦਿਮਾਗੀ ਹਾਲਾਤ ਸਹੀ ਨਹੀਂ ਆ। ਤੇ ਇਹ ਵਿਚਾਰੀ ਭੈਣ ਅੰਮ੍ਰਿਤਸਰ ਰਣਜੀਤ ਐਵਨਿਊ ਸੜਕਾਂ ਦੇ ਉੱਤੇ ਵੇਖੋ ਵਿਚਾਰੀ ਏਦਾਂ ਨੰਗੇ ਪੈਰੀ ਇਹੋ ਜਿਹੇ ਕੱਪੜੇ 'ਚ ਵਿਚਾਰੀ ਤੁਰ ਫਿਰ ਰਹੀ ਆ। ਤੇ ਤੁਹਾਨੂੰ ਪਤਾ ਕਿ ਸਮਾਂ ਸਹੀ ਨਹੀਂ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੁਣ ਇਸ ਭੈਣ ਨੂੰ ਰਣਜੀਤ ਐਵਨਿਊ ਪੁਲਿਸ ਦੇ ਵਿੱਚ ਆਪਾਂ ਭੇਜ ਦਿੱਤਾ ਗਿਆ ਵਾ, ਥਾਣੇ ਭੇਜ ਦਿੱਤਾ ਵਾ। ਕੋਈ ਵੀ ਵੀਰ ਭਰਾ ਇਸ ਭੈਣ ਨੂੰ ਜਾਣਦਾ ਹੋਵੇ ਤਾਂ ਰਣਜੀਤ ਐਵਨਿਊ ਅੰਮ੍ਰਿਤਸਰ ਪੁਲਿਸ ਸਟੇਸ਼ਨ ਨਾਲ ਤੁਸੀਂ ਸੰਪਰਕ ਕਰ ਸਕਦੇ ਜੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋ ਸਕਦਾ ਤੁਹਾਡੀ ਵੀਡੀਓ ਸ਼ੇਅਰ ਕੀਤਿਆਂ ਇਹ ਭੈਣ ਦਾ ਪਰਿਵਾਰ ਮਿਲ ਜੇ ਤੇ ਇਹ ਆਪਣੇ ਪਰਿਵਾਰ ਦੇ ਕੋਲ ਪਹੁੰਚ ਜੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਂ ਬੋਲ ਰਿਹਾ ਜੀ ਪਿੰਗਲਵਾੜਾ ਅੰਮ੍ਰਿਤਸਰ ਤੋਂ ਬੋਲ ਰਿਹਾ।
ਹਾਂਜੀ ਹਾਂਜੀ ਸਰ, ਬੋਲੋ।
ਕੱਲ੍ਹ ਤੈਨੂੰ ਇੱਕ ਟੈਲੀਫੋਨ ਆਇਆ ਹੋਣਾ ਰਾਜਸਥਾਨ ਤੋਂ, ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ ਨਾ ਅਨੀਤਾ ਕੁੜੀ ਦੀ, ਜਿਹੜੀ ਰਣਜੀਤ ਐਵਨਿਊ ਘੁੰਮ ਰਹੀ ਸੀ ਆਧੇ ਕੱਪੜੋਂ ਵਿੱਚ।
ਹਾਂਜੀ। ਹਾਂਜੀ ਹਾਂਜੀ ਸਰ।
ਉਹਦੇ ਬਾਅਦ ਟੈਲੀਫੋਨ ਹੀ ਮੈਨੂੰ ਆਇਆ ਸੀ ਕਿ ਅਜੀ ਪਤਾ ਨਹੀਂ ਕਿਸੇ ਪ੍ਰਧਾਨ ਸਾਹਿਬ ਦਾ ਫੋਨ ਆਇਆ ਸੀ, ਕੋਈ ਕਹਿੰਦੇ ਸੀ ਮੈਂ ਪ੍ਰਧਾਨ ਬੋਲ ਰਿਹਾ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪੁਲਿਸ ਮੇਂ ਰਿਪੋਰਟ ਕਰਕੇ ਭੇਜ ਦਿਓ ਪਿੰਗਲਵਾੜੇ।
ਹਾਂਜੀ।
ਤੇ ਫਿਰ ਉਹਦੇ ਬਾਅਦ ਇਹ ਸਾਡੇ ਕੋਲ ਲਿਆਏ ਸੀ ਪਿੰਗਲਵਾੜੇ।
ਹਾਂਜੀ ਸਰ। Okay okay.
ਤੋਂ ਪਿੰਗਲਵਾੜੇ ਆਉਣ ਦੇ ਬਾਅਦ ਫਿਰ ਅਸੀਂ ਉਹਦਾ ਭੇਜਿਆ ਮੈਂਟਲ ਹਸਪਤਾਲ। ਫਿਰ ਇਲਾਜ ਕਰਾ ਕੇ ਤੇ ਉਹਨੇ ਪੁੱਛਿਆ, ਉਹਨੂੰ ਐਡਰੈਸ ਦੱਸਿਆ ਉਹਨੇ, ਤਾਂ ਐਡਰੈਸ ਦੱਸਿਆ ਤਾਂ ਘਰ ਵਾਲੇ ਬੁਲਾ ਕੇ ਅਸੀਂ ਘਰ ਭੇਜਤਾ ਸੀ।
Okay okay.
ਹਾਂਜੀ, ਉਹ ਪਰਸੋਂ ਉਹਦਾ ਅਜੀਤ ਅਖਬਾਰ 'ਤੇ ਵੀ ਖਬਰ ਆਈ ਸੀ।
ਓਕੇ।
ਹਾਂਜੀ, ਤੇ ਉਹਦੇ ਜਿਹੜਾ ਛੋਟਾ ਭਰਾ ਆਇਆ ਸੀ ਨਾ, ਉਹ ਤੈਨੂੰ ਕੱਲ੍ਹ ਫੋਨ ਕਰ ਰਿਹਾ ਸੀ ਪਰਸੋਂ, ਉਹਦਾ ਤੈਨੂੰ ਫੋਨ ਆਇਆ ਹੋਣਾ। ਹਾਂ ਹਾਂ
ਮੈਂ ਕਿਹਾ ਵੀਰ ਜੀ, ਤੁਸੀਂ ਉਹਦੀ ਫੈਮਿਲੀ ਦੇ ਮੈਂਬਰ ਜੇ ਤੇ ਮੈਨੂੰ ਮਤਲਬ ਕਿ ਬੱਚੀ ਰਿਸੀਵ ਕਰਨ ਦੀ ਮਤਲਬ ਕਿ ਮੈਨੂੰ ਇੱਕ ਵੀਡੀਓ ਜਾਂ ਲਿੰਕ ਜਾਂ ਕੋਈ ਫੋਟੋ ਭੇਜ ਦਿਓ।
ਹਾਂ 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 ਹਾਂ, ਉਹਦਾ ਮੈਨੂੰ ਫੋਨ ਆਇਆ ਕਿ ਅੱਛਾ, ਉਹ ਰਾਜਸਥਾਨੀ ਨੇ ਨਾ, ਤੇ ਪੂਰੀ ਗੱਲ ਪਤਾ ਲੱਗਦੀ।
ਬੱਚੀ ਵਧੀਆ, ਠੀਕ ਹੈ ਜੀ। ਹਾਂਜੀ।
ਤੇ ਫਿਰ ਰਾਤੀ ਮੈਨੂੰ ਫੋਨ ਕਰ ਸੀ ਪਰਸੋਂ, ਮੈਂ ਕਿਹਾ ਸੁਬਾਹ ਗੱਲ, ਕੱਲ੍ਹ ਫੋਨ ਆਇਆ, ਅਭੀ ਉਹਦਾ ਫੋਨ ਆਇਆ।
ਓਕੇ।
ਤੇ ਮੈਂ ਕਿਹਾ ਮੈਨੂੰ ਨੰਬਰ ਭੇਜ ਦਿਓ, ਮੈਂ ਗੱਲ ਕਰ ਲੈਣਾ।
ਕੋਈ ਗੱਲ ਨਹੀਂ, ਗੱਲ ਨਹੀਂ।
ਜੀ ਹਾਂ, ਤੇ ਉਹਦਾ ਫਿਰ ਇਹ ਸੀ ਨਾ ਕਿ ਉਹਦੀ ਤੈਨੂੰ ਪੂਰੀ ਹਿਸਟਰੀ ਤੁਹਾਨੂੰ ਅਖਬਾਰ ਪੜ੍ਹੋਗੇ, ਮੈਂ ਤੈਨੂੰ WhatsApp ਕਰ ਦਿਆਂ, ਤੁਹਾਡੇ ਇਸੀ ਨੰਬਰ ਚੱਲਦਾ WhatsApp?
ਹਾਂਜੀ ਹਾਂਜੀ ਸਰ, ਇਸੇ
ਮੈਂ ਤੁਹਾਨੂੰ ਅਖਬਾਰ ਤੁਹਾਨੂੰ ਭੇਜ ਦੇਣਾ।
ਓਕੇ।
ਉਹਦੇ ਸੀ ਨਾ ਕਿ ਇਹ ਕੁੜੀ ਜਿਹੜੀ ਹੈ ਨਾ, ਇਹ ਪਹਿਲੇ ਰਹੀ ਹੈ 2013 ਸੇ ਲੈ ਕੇ 21 ਮੇ ਰਾਜਸਥਾਨ ਪੁਲਿਸ ਵਿੱਚ ਕਾਂਸਟੇਬਲ।
ਓਕੇ।
ਉਹਦੇ ਬਾਅਦ ਹੁਣ ਇਹ ਜੌਬ ਕਰਦੀ ਹੈ ਉੱਥੇ ਗਵਰਨਮੈਂਟ ਸਕੂਲ ਮੇ ਜੌਬ ਵੀ ਕਰਦੀ ਹੈ।
ਓਕੇ।
ਹਾਂ, ਤੇ ਇਹ ਕੀ ਹੋਇਆ ਸੀ ਕਿ ਜਦੋਂ ਪੜ੍ਹਾਈ ਕਰਦੀ ਸੀ ਨਾ 2009 ਮੇ, ਤੇ ਕਾਲਜ ਕੇ ਸਾਹਮਣੇ ਕੋਈ ਪੁਲ ਸੀ, ਉਹਦੇ ਪਰ ਪੈਟਰੋਲ ਟੈਂਕਰ ਫਟ ਗਿਆ ਸੀ।
ਹਾਂਜੀ। ਓਕੇ।
ਉਹਦੇ ਬਾਅਦ ਇਹਦੇ ਦਿਮਾਗ ਤੇ ਅਸਰ ਹੋ ਗਿਆ। ਇਹਨੂੰ ਕਹਿੰਦੇ ਬਾਈਪੋਲਰ ਮੂਡ ਡਿਸਆਰਡਰ।
ਓਕੇ।
ਹਾਂਜੀ, ਇਹ ਬੰਦਾ ਕਦੋਂ ਵਿਗੜ ਜਾਂਦਾ ਨਾ, ਮਤਲਬ ਦਿਨ ਭਰ ਠੀਕ ਰਹੂਗਾ ਕਿ ਕਿਹੜੇ ਛਣ ਵਿਗੜ ਜਾਊਗਾ ਇਹ ਨਹੀਂ ਪਤਾ ਹੁੰਦਾ।
ਓਕੇ।
ਜੀ ਹਾਂ, ਤੋ ਉਹ ਮੈਨੂੰ ਵੀ ਕਹਿੰਦਾ ਸੀ, ਮੈਂ ਕਿਹਾ ਭਾਈ ਅਸੀਂ ਕਿਸ ਤਰ੍ਹਾਂ ਕਰ ਸਕਦੇ ਡਿਲੀਟ, ਕਿਉਂਕਿ ਅਸੀਂ ਤਾਂ ਪਾਈ ਨਹੀਂ ਹੈ ਨਾ ਵੀਡੀਓ। ਜੀ, ਪਰ ਅਸੀਂ ਜਿਹੜੀ ਬਣਾਈ ਹੈ ਵੀਡੀਓ ਨਾ ਪਿੰਗਲਾ ਵੱਲੋਂ, ਉਹਦੇ ਬੀਬੀ ਵੀ ਪ੍ਰਧਾਨ ਸਾਹਿਬ, ਆਪਣੇ ਡਾਕਟਰ ਇੰਦਰਜੀਤ ਕੌਰ ਪ੍ਰਧਾਨ ਸਾਹਿਬ ਸਾਰੇ ਵਿੱਚੇ ਨੇ, ਮੈਂ ਵੀ ਵਿੱਚੇ ਹੀ ਹੈਗਾ।
ਹਾਂਜੀ ਹਾਂਜੀ। ਹਾਂਜੀ।
ਹਾਂਜੀ, ਉਹਦੇ ਵਿੱਚ ਥੋੜ੍ਹੀ ਜਿਹੀ ਕਲਿੱਪ ਉਹਦੀ ਵਾਲੀ ਪਾਈ ਹੈ ਜੀ, ਉਹ ਵਾਲੀ ਹਲਕੀ ਸੀ।
ਉਹ ਮੈਨੂੰ ਭੇਜ ਦਿਓ, ਮੈਂ ਕਿਉਂਕਿ ਇਸ ਰਿਕਾਰਡਿੰਗ ਮੈਨੂੰ, ਕਿਉਂਕਿ ਇਸ ਰਿਕਾਰਡਿੰਗ ਨਾਲ ਮੈਨੂੰ ਸੰਗਤ ਦਾ ਫੋਨ ਵੀ ਬਹੁਤ ਆ ਰਿਹਾ ਸੀ।
ਹਾਂ, ਉਹ ਵੀ ਤੁਹਾਨੂੰ ਭੇਜ ਦੇਣਾ, ਅਖਬਾਰ ਵਾਲੇ ਤੁਹਾਨੂੰ ਭੇਜ ਦੇਣਾ। ਪਤਾ ਉਹ ਹਾਂ, ਨਹੀਂ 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 ਨਹੀਂ, ਚੰਗੀ ਗੱਲ ਹੈ।
ਹਾਂ।
ਦੇਖੋ, ਅਸੀਂ ਪਤਾ ਮੈਨੂੰ ਕਿਹਾ, ਮੈਂ ਕਿਹਾ ਦੇਖੋ ਕੋਈ ਗਲਤ ਕੰਮ ਤਾਂ ਨਹੀਂ ਕੀਤਾ ਵੀਡੀਓ ਪਾ ਕਿਸੇ ਨੇ ਜਿਹਨੇ ਪਾਈ ਹੈ, ਉਹਨੇ ਸਹੀ ਕੰਮ ਕੀਤਾ ਹੈ ਕਿ ਭਾਈ ਬੰਦਾ ਘਰ ਪਹੁੰਚ ਜਾਵੇ।
ਹਾਂਜੀ। ਹਾਂ।
ਹਾਂਜੀ, ਕੋਈ ਗਲਤ ਕੰਮ ਤਾਂ ਨਹੀਂ ਕੀਤਾ। ਨਹੀਂ, ਪਰ ਉਹਨਾਂ ਦੇ ਹੈ ਕਿ ਪਤਾ ਨਹੀਂ ਇਹਦੇ ਲਾਈਫ ਮੇ ਇਫੈਕਟ ਪੜੂਗਾ, ਕਿਉਂਕਿ ਬਾਈਪੋਲਰ ਡਿਸਆਰਡਰ ਦੀ ਪੇਸ਼ੈਂਟ ਹੈ, ਹਾਈਪਰ ਹੋ ਜਾਏਗੀ, ਬਾਰ ਬਾਰ ਬੜਾ ਮਹਿਸੂਸ ਕਰੇਗੀ। ਹਾਂਜੀ ਹਾਂ
ਬਟ ਸਰ ਏਦਾਂ ਵਾ ਕਿ ਹੁਣ ਜੇਕਰ ਆਪਾਂ ਇਹਨਾਂ ਦੇ ਹਨਾ ਕੋਈ ਪਾਵਾਂਗੇ ਨਾ, ਵੀਡੀਓ ਪਾਵਾਂਗੇ ਨਾ, ਤੇ ਇਹਨਾਂ ਦੀ ਫੈਮਿਲੀ ਕਿੱਦਾਂ ਮਿਲੇਗੀ?
ਹਾਂ ਹਾਂਜੀ, ਚਲੋ ਕੰਮ ਬਹੁਤ ਵਧੀਆ ਕੰਮ ਹੋ ਗਿਆ, ਘਰ ਪਹੁੰਚ ਗਏ। ਮੈਂ ਤੁਹਾਨੂੰ ਨਾ ਤੁਹਾਡੇ ਇਸੀ ਨੰਬਰ 'ਤੇ ਪਾ ਦੇਣਾ।
ਅਸੀਂ ਵੀ ਅਨਾਥ ਆਸ਼ਰਮ ਦੇ ਅਸੀਂ ਵੀ।
कैसे आ गए राजस्थान से punjab में? कैसे?
आती हूँ, मैं दिसंबर में भी आके गई हूँ, जब दीपावली वाले टाइम पर मैं द्वार साहिब के बना के गई थी।
punjab में?
अब मैं सोचा लोहड़ी में मना के आएंगे, ये मेरे घर वालों को पता है। मैं बाकायदा आपको सोचते हैं भाई फ्री में आई है किसी ने।
नहीं, आप अमृतसर दरबार साहब के लिए आते हैं क्या?
दरबार साहिब के लिए
दरबार साहब के दर्शन के लिए आते हैं?
आते हूँ, हमेशा आऊँगी।
ये मेरा है अपने आप से।
फिर भी आते रहोगे?
आते रहो।
अच्छा लगता है आपको दरबार साहब में आते?
अच्छा, मेरे को अच्छा लगता है दरबार साहिब। मेरी कोई मन्नत मैंने मांगी मेरी पूरी हुई तो मैं तो अच्छा मानूंगी उनको।
तो आपकी दवाई चलती है कोई?
मैं वैसे बाइपोलर हूँ मैं वैसे, लेकिन दवाई रोज नहीं चलती मेरी, कभी कभी चलती है।
बाइपोलर डिसऑर्डर, इंटेलिजेंट है इसी है, सब समझते हैं आप, तो आप अपनी दवाई मत बंद किया करो।
बंद की नहीं, दवाई बंद करने का इश्यू नहीं है। अब दवाई तो किसी ने गंदी बात बोले मेरे, मैं जींस पहन रखी थी और टी शर्ट पहन रखी थी, बोला छक्का जा रहा, छक्का जा रहा, ये होता कौन सा है ये तो कोई तो पीछे।
क्योंकि मैंने जो आपकी वीडियो देखी ना, तो आपके बहुत कम कपड़े पहने हुए थे।
वो तो जब उन्होंने मेरे को, वो उनका प्रोटोकॉल है पुलिस वालों का, क्या चाहते हैं वो।
पुलिस में भी नौकरी करते रहे?
करती रही हूँ।
कितने साल की है आपने?
9 8 साल 20 दिन।
7 साल। क्या था आपका वो रेजिग्नेशन?
मेरी पहचान
पोस्ट क्या थी?
कांस्टेबल थी।
क्या?
कांस्टेबल।
कांस्टेबल थे आप।
हाँ।
कितना पढ़े हैं आप?
मैंने एमए कर लिया पॉलिटिकल से और अब एमए बीएससी कर पॉलिटिकल साइंस में।
एमए की सब्जेक्ट में की? अच्छा, अब आप कैसे महसूस कर रहे हैं?
मैं तो अच्छा ही महसूस करती हूँ। मैं तो कल से अच्छा, मैं कभी अच्छा ही, मैं कभी अब लेट गो वाली चीज़ों में रहती हूँ, मैं ऐसा करती ही नहीं हूँ।
अब दरबार साहब जाए आप क्या जाना है अभी?
है। हाँ, मैंने शाम को था कि जाना है, मेरे को जाना है। मैंने बोल के आई थी भैया को, भैया बोले मेरे को भैया मान दिया तो बता, मैं जाना है।
अब भाई के साथ जाना है आपने? अब क्या करते हैं आप?
टीचर हूँ मैं।
अच्छा,
प्राइमरी सेक्शन में।
प्राइमरी सेक्शन टीचर आप हैं।
हाँ।
तो आपको कितनी देर से प्रॉब्लम है?
2009 से, उसके बाद में मैं 2012 में मास्टर या पुलिस में भर्ती होगी, 9 साल कर ली।
आप
2022 में मैं टीचर की नौकरी लगी आ गया।
मैम, जयपुर में एक टैंक चला था, वहाँ पढ़ाई कर रही थी, उस टैंक को देख कर वहाँ हो गया।
वहाँ मेरे थोड़ा से
किसको देखकर?
कुछ तेल का टैंक, आग लग गई थी जयपुर में, राजस्थान में जयपुर शहर में
29 अक्टूबर 2003 को आप सर्च मारो, जयपुर में टैंक बड़े थे बहुत ज़्यादा। उस टाइम मेरी यही पास ही में थे, मैं वहीं पढ़ती थी।
टैंक बहुत बड़े थे,
जब मैं चले जाऊँ।
उसको लेकर घबराहट।